ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਕਿਸੇ ਸ਼ਖਸ ਨੇ ਬੀਤੇ ਹੋਏ ਸਮੇਂ ਬਾਰੇ ਤੇ ਮੁਲਾਜ਼ਮ ਤੋਂ ਪੈਨਸ਼ਨਰਸ ਬਣ ਗਏ ਸਾਥੀਆਂ ਬਾਰੇ ਕੁਝ ਦਿਲਕਸ਼ ਸਤਰਾਂ ਲਿਖੀਆਂ ਹਨ, ਜੋ ਦਿਲ ਨੂੰ ਖੂਬ ਟੁੰਬਣ ਵਾਲੀਆਂ ਹਨ। ਭਾਵੇਂ ਇਹ ਲਾਈਨਾਂ ਹਿੰਦੀ ਭਾਸ਼ਾ ਵਿੱਚ ਲਿਖੀਆਂ ਗਈਆਂ ਹਨ, ਪਰੰਤੂ ਅਸੀਂ ਇਹਨਾਂ ਲਾਈਨਾਂ ਨੂੰ ਪੰਜਾਬੀ ਵਿੱਚ ਉਲੱਥਾ ਕਰਕੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਕੀ ਲਿਖਿਆ ਗਿਆ ਹੈ? ਲਿਖਿਆ ਹੈ, ਕਦੇ ਵਿਹਲ ਮਿਲੇ ਤਾਂ ਉਹਨਾਂ ਉਹਨਾਂ ਰਸਤਿਆਂ ਤੇ ਮੁੜ ਕੇ ਜਾਣਾ ਜਿੱਥੇ ਜਿੱਥੇ ਤੁਹਾਡੇ ਕਦਮ ਪਏ ਸਨ। ਉਹਨਾਂ ਸ਼ਹਿਰਾਂ ਨੂੰ ਦੇਖਣਾ ਜਿਨ੍ਹਾਂ ਨੂੰ ਤੁਸੀਂ ਕਦੇ ਆਪਣਾ ਸ਼ਹਿਰ ਸਮਝਿਆ ਸੀ। ਉਹਨਾਂ ਦਫ਼ਤਰਾਂ ਵੱਲ ਜਾਣਾ ਜਿੱਥੇ ਕਦੀ ਤੁਹਾਡੀ ਨੇਮ ਪਲੇਟ ਲੱਗੀ ਹੋਈ ਸੀ। ਉਹਨਾਂ ਦਹਿਲੀਜ਼ਾਂ ਨੂੰ ਛੋਹਣਾ ਜਿਨ੍ਹਾਂ ਦੇ ਅੰਦਰ ਕਦੇ ਤੁਹਾਡੀ ਦੁਨੀਆ ਵਸਦੀ ਸੀ। ਜੇ ਅਜਿਹਾ ਕਰੋਗੇ ਤਾਂ ਦੇਖੋਗੇ ਕਿ ਤੁਹਾਡੀ ਕੁਰਸੀ ਤੇ ਕੋਈ ਹੋਰ ਬੈਠਾ ਹੋਵੇਗਾ, ਤੁਹਾਡੇ ਕਮਰੇ ਵਿੱਚ ਕਿਸੇ ਹੋਰ ਦੀਆਂ ਫਾਈਲਾਂ ਹੋਣਗੀਆਂ, ਤੁਹਾਡੇ ਕੁਆਟਰ ਦੀ ਖਿੜਕੀ ਵਿੱਚੋਂ ਕੋਈ ਹੋਰ ਬਾਹਰ ਆਸੇ-ਪਾਸੇ ਦੇਖ ਰਿਹਾ ਹੋਵੇਗਾ। ਇਹਨਾਂ ਗਲੀਆਂ ਵਿੱਚ ਤੁਹਾਡੀ ਹਕੂਮਤ ਸੀ। ਜਿਨ੍ਹਾਂ ਗਲੀਆਂ ਵਿੱਚ ਤੁਹਾਡੀ ਹਕੂਮਤ ਸੀ, ਉਹਨਾਂ ਗਲੀਆਂ ਵਿੱਚ ਹੁਣ ਤੁਹਾਨੂੰ ਪਹਿਚਾਣਨ ਵਾਲਾ ਵੀ ਕੋਈ ਨਹੀਂ ਹੋਵੇਗਾ। ਸਮੇਂ ਦੀ ਇਹੀ ਚਾਲ ਹੈ, ਜੋ ਅੱਜ ਤੁਹਾਡਾ ਹੈ ਉਹ ਕੱਲ੍ਹ ਕਿਸੇ ਹੋਰ ਦਾ ਹੋਵੇਗਾ। ਪੰਜਾਹ ਸਾਲਾਂ ਬਾਅਦ ਅਗਰ ਤੁਸੀਂ ਮੁੜ ਕੇ ਫਿਰ ਉੱਥੇ ਜਾਓ ਤਾਂ ਦਰਵਾਜ਼ੇ ਤੇ ਖੜ੍ਹੇ ਬੱਚੇ ਕੋਲੋਂ ਆਪਣਾ ਨਾਮ ਪੁੱਛੋ ਤਾਂ ਸ਼ਾਇਦ ਉਹ ਅਣਜਾਣ ਨਜ਼ਰਾਂ ਨਾਲ ਦੇਖਦੇ ਹੋਏ ਕਹੇਗਾ, ਕੌਣ? ਤੇ ਫਿਰ ਦਰਵਾਜ਼ਾ ਬੰਦ ਕਰ ਲਵੇਗਾ। ਪਿਆਰੇ ਪੈਨਸ਼ਨਰ ਸਾਥੀਓ, ਇਹੀ ਅਸਲੀਅਤ ਹੈ ਤੇ ਇਹੀ ਹੈ ਦੁਨੀਆ ਦਾ ਦਸਤੂਰ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।